ਲੈ ਕੇ ਰੱਬ ਦਾ ਨਾਂ, ਗੱਡੀ ਤੋੜ ਲਾ ਡਰਾਈਵਰਾ। ਦਾਣੇ ਗਿਣਦਾ ਬਾਈ। ਅੱਪ। ਲਓ ਜੀ ਬਾਈ, ਪ੍ਰਧਾਨ ਜੀ ਸਟਾਰਟ ਕਰਨ ਲੱਗੇ ਦੂਆ ਟਰੈਕਟਰ ਇਹਦਾ ਬੜਾ ਭਾਈ। ਠੀਕ ਹੈ ਜੀ।
ਕਾਲ ਜੀ ਸਾਰਿਆਂ ਨੂੰ ਜੀ।
ਠੀਕ ਹੈ ਟਰੈਕਟਰ।
ਹਾਂ ਜੀ।
ਬੱਚਾ ਹੀ ਦੇਖਣਾ ਹੈ।
ਅਵੇ ਦੂਏ ਟਰੈਕਟਰ ਜਿੰਨਾ ਹੀ ਲੰਬਾ ਲੱਗਦਾ ਬਾਈ।
ਸਹੀ ਗੱਲ ਹੈ।
ਦੇਖ ਲੈ ਤੂੰ।
ਬਾਈ, ਮੈਂ ਤਾਂ ਇਹਦੇ ਆਉਂਦੇ ਸਾਰੇ RPM ਦੇਖੇ ਆ। RPM 3000 ਤੱਕ ਪ੍ਰਧਾਨ।
ਹਾਂ।
ਸਾਡੇ ਵਾਲੇ ਟਰੈਕਟਰ ਦੇ 2500 ਤੱਕ ਦੇਖ ਲੈ।
ਦੇਖ ਲੈ ਬਾਈ।
ਕਿੰਨਾ ਕੁ ਟਰੈਕਟਰ, ਕਿੰਨੇ RPM, ਗੇਅਰ ਵੀ ਚਾਰ ਹੈ।
ਹੂੰ ਹੂੰ ਹੋਰ ਕੀ?
ਪ੍ਰਧਾਨ ਜੀ, ਟਰੈਕਟਰ ਲੈਣਾ ਹੈ ਅੱਜ?
ਟਰੈਕਟਰ ਲੈਣਾ ਹੈ ਭਾਈ ਅਮਨ ਕਹਿੰਦੀ।
ਵਧਾਈਆਂ ਹੋ ਗਈਆਂ ਅੱਜ।
ਉਧਰ ਡੈਮੋ ਦੇਖਿਆ ਤਾਂ ਕਰਿਆ ਤਾਂ।
ਆ ਮੈਸੀ ਖੜਾ ਬਾਈ, ਆ ਲੈਣਾ ਹੈ ਅੱਜ। ਅਮਨ ਕੰਨੀ ਵਧਾਈਆਂ ਹੋਈਆਂ ਦੀਆਂ। Agency 'ਚ ਪਹੁੰਚੇ ਅੱਜ ਮੋਰਿੰਡੇ ਹੈ ਬਾਈ।
ਹੈ।
ਮੋਰਿੰਡੇ agency 'ਚ ਪਹੁੰਚੇ।
ਮੋਰਿੰਡੇ agency ਪਹੁੰਚੇ ਭਾਈ।
ਆ ਖੜਾ ਮੈਸੀ ਜੀ 4 241। ਇਹ ਵੀ ਟਰੈਕਟਰ ਵਧੀਆ ਬਾਈ, ਜਿਹਦੇ ਕੋਲ ਹੈਗੇ ਆ, ਰਾਜੇ ਟਰੈਕਟਰ ਹੈ।
ਹੂੰ।
ਇਹਨਾਂ ਦਾ ਸੁਪਰ ਰੂਟਾਵੀਟਰ ਵੀ ਹੈਗਾ ਭਾਈ।
ਪਰ ਉੱਤੇ ਵੀ ਆ ਜਾਣਾ।
ਮੈਂ ਕਹਿੰਦਾ 9 ਫੁੱਟ ਹੋਣਾ।
10 ਫੁੱਟ।
9 ਫੁੱਟ ਹੈ। ਪ੍ਰਧਾਨ, ਤਾਂ ਬਹੁਤ ਛੋਟਾ ਟਰੈਕਟਰ ਹੈ ਯਾਰ। ਇਹ ਤਾਂ ਊਂ ਸਬਜ਼ੀਆਂ ਸੁਬਜ਼ੀਆਂ ਵਾਸਤੇ ਹੋਣਾ, ਬੇਲਾ ਬੂਲਾ ਵਾਸਤੇ। ਹਾਂਜੀ, ਹੈਲੋ, ਲਿਆ ਉੱਧਰ ਵੀ ਦੇਖ ਜੀ। ਹੈਲੋ ਭਾਈ, ਜਿਹੜਾ ਆਹ 254, ਇਹ ਦੋ ਸ਼ੋਆਂ ਵਿੱਚ ਹੈ ਮੈਸੀ, ਇੱਕ ਸਿੱਧੀ ਸ਼ੋ ਤੇ ਇੱਕ ਉਹ ਗੋਲ ਸ਼ੋ। ਹਾਂ ਬਈ, ਗੇਅਰ ਚਾਰ ਆ। ਹਾਂ, ਚਾਰ ਗੇਅਰ ਆ, ਮੈਂ ਤਾਂ ਹੈਰਾਨ ਆ।
ਲੈ।
ਇੱਧਰ ਵੀ ਦੇਖ ਲੈ ਪ੍ਰਧਾਨ, ਕਿੰਨੇ ਗੇਅਰ ਹੈ।
ਹੂੰ।
ਪ੍ਰਧਾਨ, ਮੈਂ ਤਾਂ ਉਹ ਦਿਖਾਉਂਦਾ ਵੀ ਉਹ ਦੋ ਸ਼ੋਆਂ ਜਾਂਦਾ ਮੈਸੀ, ਇੱਕ ਪਿੱਛੇ ਸ਼ੋ, ਇੱਕ ਮੂਰੇ ਹੈ।
ਹਾਂ।
ਦੋਹੇ 4x4 ਆ ਬਾਈ, ਇੱਕ ਸਿੰਪਲ ਸ਼ੋ ਹੈ ਤੇ ਇੱਕ ਦੂਈ ਖੜਮੀ ਸ਼ੋ ਹੈ। ਪੁਰਾਣੇ ਗੋਲ ਗੋਲ ਸ਼ੋ।
ਗੋਲ ਸ਼ੋ ਆ।
ਹੈਂਡਲ ਵੀ ਛੋਟਾ ਹੈ।
ਹਾਂ, 25-30 ਹਜ਼ਾਰ ਦਾ ਫਰਕ ਆ ਮੈਨੂੰ ਲੱਗਦੀ ਉਹਦੇ ਨਾਲ ਤੇ ਇਹਦਾ ਬਸ।
ਇਹ ਮਹਿੰਗਾ ਹੈ?
ਹਾਂ, ਇਹ ਮਹਿੰਗਾ ਹੈ।
ਹਾਂ, ਇਹ ਪ੍ਰਧਾਨ ਕਿਹੜੇ ਗੇਅਰ ਦੀ ਮੌਜ ਆ?
ਹੈ।
ਮੌਜ ਕਿਹੜੇ ਗੇਅਰ ਦੀ ਹੈ?
ਆਹ ਸ਼ਟਰ ਨਹੀਂ ਲੱਗਿਆ ਮੈਂ ਉਹਨੇ ਦੇਖ ਲੈਣਾ।
ਅੱਗੇ ਲੈਣਾ ਅੱਗੇ ਲੈ ਜਾਓ, ਪਿੱਛੇ ਲੈਣਾ ਪਿੱਛੇ ਲੈ ਜਾਓ।
ਲੈ ਆ ਪਿੱਛੇ ਨੂੰ ਕਰਨਾ।
ਹਾਂ, ਇਹ ਚੀਜ਼ ਤਾਂ ਵਧੀਆ ਸ਼ਟਰ ਗੇਅਰ। ਇਹ ਵੀ 14 ਟਾਇਰਾਂ 'ਚ ਹੈ।
ਹਾਂ।
ਹੈ, ਇਹ ਵੀ 14 ਟਾਇਰਾਂ 'ਚ ਬਾਈ ਇਹਦਾ ਭਾਈ।
ਸ਼ੋਅ ਦੇ ਖਾਤਰ ਬਾਕੀ ਸਾਰਾ ਕੁਝ ਉਹੀ ਆ।
32 ਕਿਲੋ ਦਾ ਵੇਟ ਦਿੰਦੇ। ਹਾਂ ਹੈ, ਬਾਕੀ ਸਾਰਾ ਕੁਝ ਉਹੀ ਹੈ, ਸ਼ੋਅ ਦਾ ਫਰਕ ਹੈ ਬਾਈ।
23 24 ਕੁਇੰਟਲ ਦਾ ਦੱਸਦੇ ਆ।
ਹੈ।
23 24 ਕੁਇੰਟਲ ਦਾ।
ਹਾਂ, ਹੈਗਾ ਇੰਨੇ ਦਾ ਭਾਈ, ਨਿੱਗਰ ਹੈ। ਆ ਬੰਪਰ ਵੀ ਬਾਈ ਤਕੜਾ ਲਾਇਆ ਪਿਆ ਇਹਦੇ ਉੱਪਰੇ ਵੇਟ ਲੱਗ ਜਾਂਦੇ ਆ।
ਪਤਾ ਪਕੌੜੇ ਮਿਲੂਗੇ ਅੱਜ।
ਹਾਂ, ਕਹਿੰਦਾ ਪਾਰਟੀ ਕਰਨੀ ਹੁਣ, ਬਾਕੀ ਦੇਖਦੇ ਆ। ਆ ਜਾ ਮਾਲਕ, ਇਹ ਮਾਲਕ ਆ ਜੀ।
ਚੱਲ ਆ ਬਾਈ ਅਮਨ ਪ੍ਰਧਾਨ ਕਹਿੰਦਾ ਪਾਰਟੀ ਲੈਣੀ ਅੱਜ।
ਪਾਰਟੀ ਕਰ ਦਿੰਦੇ।
ਬਸ ਠੀਕ ਹੈ। ਅਮਨ ਇਹ ਨਹੀਂ ਪਸੰਦ ਆਇਆ ਉੱਚੀ ਸ਼ੋ ਵਾਲਾ, ਇਹ ਨੀ ਲੈਣਾ, ਕਹਿੰਦੇ ਚੌਰਸ ਲੈਣਾ ਬਾਈ। ਇਹਦਾ ਏਅਰ ਕਲੀਨਰ ਜਿਹਾ ਵੀ ਮੈਂ ਕਹਿੰਦਾ ਹੈ ਨਹੀਂ, ਵਿੱਚੇ ਲਾਤਾ। ਹਾਂ, ਵਿੱਚ ਲਾਤਾ।
ਕਹਿੰਦੇ ਵਿਕਦਾ ਕਹਿੰਦਾ ਸਾਡਾ ਉਹ ਜ਼ਿਆਦਾ।
ਹੈਂ, ਹਾਂ ਉਹ ਵਿਕਦਾ ਹੋਊਗਾ।
ਹਵਾ ਠੰਡੀ ਲੱਗਦੀ ਹੈ। ਦੇਖੀ,
ਠੰਡੀ ਹਵਾ ਲੱਗਦੀ ਹੈ ਬਾਈ।
ਦੱਸ ਦੇ ਕਿਹੜਾ ਟਰੈਕਟਰ ਤੇਰੇ ਕੋਲ?
ਮੈਸੀ ਇੱਕ ਮੈਂ ਦੇਖਿਆ ਸਾਰੇ ਟਰੈਕਟਰਾਂ ਨੂੰ ਚੜ੍ਹਦੇ ਆ ਪ੍ਰਧਾਨ ਚੌਕ।
ਮੈਸੀ ਹੈ। ਸਾਰੇ ਟਰੈਕਟਰ 'ਤੇ ਚੜ੍ਹਦੇ ਬਾਈ।
ਹਾਂ, ਸ਼ੌਕ ਹੈ।
ਕਹਿੰਦਾ ਠੰਡੀ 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 ਹਵਾ ਆਉਂਦੀ ਹੈ।
ਹੈਂ,
ਹਾਂ ਵੀ ਬਹੁਤ।
ਜੋ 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 ਪਿੱਛੇ ਤੱਕਦਾ ਕਰਤਾ ਨੇ ਉਹ ਵੀ ਆ ਗਿਆ।
ਅੱਛਾ, ਹਾਂ ਲੈ ਵਜਾ ਦੇ ਹੌਰਨ ਫਿਰ।
ਹਾਂ ਔਰ ਉਹਦਾ ਤਾਂ ਪਤਾ ਇਹਨੂੰ। ਦੱਬ ਦੇ
ਜ਼ੋਰ ਬਹੁਤ ਲਾਉਣਾ ਬਾਈ, ਉੱਪਰ ਬੈਠ ਕੇ। ਇਹ ਲੈ ਦੇ, ਹਾਂ ਵੱਜ ਗਿਆ।
ਦੱਬ ਦੇ। ਹਾਂ ਲਓ ਜੀ ਬਾਈ, ਹਾਰ ਲਾ ਕੇ ਟਰੈਕਟਰ ਤਿਆਰ ਕਰਤਾ। ਪਤਾ ਜੀ ਗਿਫਟ ਕਿਆ ਮਿਲਿਆ? ਬੈਗ। ਛੱਲੇ ਵੀ ਦਿਖਾਓ ਟਰੈਕਟਰ ਵਾਲੇ।
ਬੈਗ ਆ। ਹਾਂ, ਉਹਨੇ ਛੱਲੇ ਵੀ। ਹਾਂ, ਟਰੈਕਟਰ ਵਾਲੇ ਛੱਲੇ ਆ। ਚੱਲ
ਛੱਲੇ ਵੀ ਬਾਈ ਟਰੈਕਟਰ ਵਾਲੇ ਮਿਲੇ ਜੀ, ਟਰੈਕਟਰ ਬਣਿਆ ਵਾ ਉੱਪਰ। ਚੜਾਈ ਆ ਪ੍ਰਧਾਨ ਹੈ ਬਾਈ।
ਚੜਾਈ ਆ ਭਾਈ।
6-7 ਜਾਣਾਂ ਨੂੰ ਬੈਗ ਦਿੱਤੇ, ਛੱਲੇ ਦਿੱਤੇ, ਪਕੌੜੇ ਵੀ ਖਿਲਾਏ, ਠੰਡਾ ਵੀ ਪਿਲਾਇਆ।
ਪਕੌੜੇ ਵੀ ਖਿਲਾਏ, ਠੰਡਾ ਵੀ ਪਿਲਾਇਆ ਠੀਕ ਨੀ?
ਹਾਂ ਲੈ ਪ੍ਰਧਾਨ ਇੱਕ ਫੋਟੋ ਖਿੱਚ ਰਹੀ ਹੈ ਵਧੀਆ ਜੀ। ਦੇਖੋ ਜੀ ਪ੍ਰਧਾਨ, ਚਾਨਣਾ ਪਏ ਤੇ ਲੁੱਕ ਦਿਖਣੀ ਖੜੀ ਹੈ।
ਹਾਂ।
ਪਹਿਲਾਂ ਹਨੇਰਾ ਤਾਂ ਪਹਿਲਾਂ ਦਿਖਦਾ ਨਹੀਂ ਤਾਂ ਹੈਗਾ, ਹੁਣ ਚਾਨਣੇ 'ਚ ਪੂਰਾ ਖੜਿਆ।
ਹੂੰ ਹੂੰ
ਲਓ ਜੀ ਬਾਈ, ਤੇਲ ਦੀ ਚੈਕਿੰਗ ਚੱਲਦੀ ਹੈ।
ਹੂੰ
ਬਾਈ ਕਹਿੰਦਾ ਆਪਣਾ ਤੇਲ ਚੈੱਕ ਕਰ ਲਓ, ਮੇਨ ਚੀਜ਼ ਤੇਲ ਹੈ
ਹੂੰ
ਬਾਈ, ਪੂਰਾ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਦਿਖਾਇਓ। ਬੈਕ ਸਾਈਡ ਆ ਇੱਕ ਫਰੰਟ, ਦੋਹੇ ਤੇਲ ਹੈ ਪ੍ਰਧਾਨ।
ਹੂੰ ਲੈ।
ਹਾਂ ਜੀ, ਪੂਰਾ ਮਿਕਸ ਤੇ ਆ।
ਹੂੰ ਪੂਰਾ ਪੂਰਾ।
ਬਸ ਠੀਕ ਹੈ।
ਇੰਜਣ ਆਇਲ ਵੀ ਦੇਖ ਲੈ।
ਇੰਜਣ ਆਇਲ ਪ੍ਰਧਾਨ ਕਿੱਥੇ ਕੋਂਦੀ ਪਿਆ ਇੰਜਣ ਆਇਲ ਦੀ?
ਆਹੀ ਇੰਜਣ ਪੀਲਾ ਜਿਹਾ ਭਾਈ।
ਕੱਢ ਦੇ ਫਿਰ ਦੇਖ ਤਾਂ।
ਨਹੀਂ, ਉਹ ਮੁੰਡਾ ਆਉਂਦੇ
ਪ੍ਰਧਾਨ ਨੂੰ ਨਹੀਂ ਆਉਂਦਾ ਚੈੱਕ ਕਰਨਾ। ਪ੍ਰਧਾਨ ਆਪਣੇ ਨਾਲ ਸਿੱਧੇ ਹੀ ਖੁੱਲੇ ਤੇ ਨਿਕਲ ਜਾਂਦਾ ਨਾ, ਤੇ ਮਹਿੰਦਰਾ ਦਾ ਹੈ, ਖਿੱਚੇ ਤੇ ਨਿਕਲ ਜਾਂਦਾ।
ਐ ਨਹੀਂ ਨਾ ਹਾਂ ਹਾਂ। ਮੇਰੇ ਤਾਂ ਮੈਸੀ ਦਾ ਵੀ ਸ਼ਾਇਦ।
ਆਹ ਤਾਂ ਵਧੀਆ ਕਰਤਾ ਵੀਰ, ਮਤਲਬ ਪਾਣੀ ਪੂਣੀ ਪਾਣੀ ਨਹੀਂ ਪੈਂਦਾ ਵਿੱਚ।
ਚੂੜੀ ਵਾਲਾ ਵੀ ਕੁਛ।
ਹੂੰ ਹੂੰ ਹੂੰ
ਆਹ ਪੂਰਾ ਹੈਗਾ ਤੇਲ ਆ ਰਿਹਾ ਜੀ ਮਿਕਸ ਤੇ ਆ।
ਬਸ ਠੀਕ ਆ। ਫੁੱਲ ਹੈ
ਹਾਂਜੀ ਹਾਂਜੀ।
ਚਲੋ ਆਉਣੇ ਹੁਣ ਬੁੜਕ ਦੇਖ ਜੀ।
ਤੇਲ, ਫੁੱਲ ਹੈ। ਕਾਤੇ
ਆਹ ਦੇਖੀ ਫਰਕ ਆ ਦੋਹਾਂ ਚ ਕਿ ਇੱਕੋ ਚੀਜ਼ ਆ?
ਚੱਲ ਪ੍ਰਧਾਨ ਦੇਖ ਤਾਂ ਮਾਰਤਾ ਹਲ ਫਿਰ। ਲੈ ਕੇ ਰੱਬ ਦਾ ਨਾਂ ਗੱਡੀ ਤੋੜ ਲਾ ਡਰਾਈਵਰ। ਲੈ ਵੀ ਪ੍ਰਧਾਨ, ਲੈ ਕੇ ਰੱਬ ਦਾ ਨਾਂ ਗੱਡੀ ਤੋੜ ਲਾ ਡਰਾਈਵਰਾ। ਆਹ ਆਹ ਨਿਊਟਰਲ ਹੋਣਾ ਪ੍ਰਧਾਨ। ਹੋ ਗਿਆ ਸੈਂਟਰ ਮਾ।
ਦਾਣੇ ਗਿਣਦਾ ਬਾਈ। ਅੱਪ। ਲਓ ਜੀ ਬਾਈ, ਪ੍ਰਧਾਨ ਜੀ ਸਟਾਰਟ ਕਰਨ ਲੱਗੇ ਦੂਆ ਟਰੈਕਟਰ ਇਹਦਾ ਬੜਾ ਭਾਈ। ਇਹਨੂੰ ਬਾਈ ਏਅਰ ਕਲੀਨਰ ਲਾਇਆ ਪਿਆ ਏ, ਉਹਨੂੰ ਸੁੱਕਾ ਏਅਰ ਕਲੀਨਰ ਹੈ। ਵਧੀਆ ਏ। ਹਾਂਜੀ ਵੀਰ, ਇਹ ਸਮਾਰਟ ਕੀ ਹੈ?
ਇਹ ਸਮਾਰਟ ਕੀ ਹੈ ਜੀ ਮੈਸੀ। ਸਾਰੇ ਜਿਹੜੇ ਸਮਾਰਟ ਟਰੈਕਟਰ ਆਉਂਦੇ ਆ ਆਪਣੇ ਮੈਸੀ ਦੇ ਉਹਦੀ ਹੈ। ਇਹਦੇ 'ਚ ਲੋਕ, ਅਨਲੋਕ ਤੇ ਲੋਕੇਟ ਤਿੰਨ ਬਟਨ ਹੁੰਦੇ ਆ ਜੀ।
ਠੀਕ ਹੈ ਜੀ।
ਜਿੱਦਾਂ ਕਿ ਆਪਾਂ ਹੁਣ ਇਹਨੂੰ ਲੋਕ ਕਰ ਦਾਂਗੇ, ਹੁਣ ਟਰੈਕਟਰ ਸਟਾਰਟ ਨਹੀਂ ਹੋਏਗਾ ਜੀ।
ਅੱਛਾ ਜੀ।
ਠੀਕ ਹੈ ਜੀ, ਚਾਬੀ ਨਾਲ ਜਿੰਨਾ ਮਰਜ਼ੀ ਕਰੀਏ ਸਟਾਰਟ ਨਹੀਂ ਹੋਏਗਾ। ਜੇ ਆਪਾਂ ਦੋ ਵਾਰੀ ਇਹਨੂੰ ਪ੍ਰੈਸ, ਇੱਕ ਵਾਰੀ ਪ੍ਰੈਸ ਕਰਾਂਗੇ ਤਾਂ ਅਨਲੋਕ ਹੋ ਗਿਆ, ਹੁਣ ਟਰੈਕਟਰ ਸਟਾਰਟ ਹੋਏਗਾ।
ਹਾਂ ਜੀ।
ਹੁਣ ਜਿੱਦਾਂ ਆਪਣੇ ਕਈ ਟਰੈਕਟਰ ਹੈ ਸੇਮ ਇਹਦੇ ਨਾਲ ਦੇ ਖੜੇ ਆ, ਆਪਾਂ ਜੇ ਲੋਕੇਟ ਵਾਲਾ ਬਟਨ ਦੱਬੋਗੇ ਤਾਂ ਇੰਡੀਕੇਟਰ ਪੰਜ ਵਾਰੀ ਬਲਿੰਕ ਕਰੇਗਾ, ਤੁਹਾਨੂੰ ਆਪਣੇ ਟਰੈਕਟਰ ਦੀ ਪਛਾਣ ਹੋ ਜਾਏਗੀ।
ਹਾਂ ਜੀ। ਨਾ ਨਾ, ਠੀਕ ਹੈ ਜੀ।
ਇਹਦੇ 'ਚ ਇੱਕ ਫੀਚਰ ਹੋਰ ਹੈ ਸਪੈਸ਼ਲ, ਜਦੋਂ ਆਪਾਂ ਕਿਤੇ ਆਪਣੇ ਘਰ ਤੋਂ ਥੋੜ੍ਹਾ ਜਿਹਾ ਬਾੜਾ ਥੋੜ੍ਹਾ ਦੂਰ ਹੁੰਦਾ ਹੈ, ਤਾਂ ਜਿੱਦਾਂ ਆਪਣਾ ਜਾਣਾ ਤਾਂ ਰਾਤ ਨੂੰ ਹਨੇਰਾ ਨੂਰਾ ਹੁੰਦਾ ਮੋਟਰ 'ਤੇ, ਆਹ ਬਟਨ ਦੱਬ ਕੇ ਰੱਖਣਾ ਆਪਾਂ ਨੇ 5-6 ਸਕਿੰਟ, ਫਰੰਟ ਲਾਈਟ ਆਪਣੇ ਚੱਲੇਗੀ।
ਹਾਂ ਜੀ। ਵਾਹ ਜੀ ਵਾਹ।
ਇਹ 30 ਸਕਿੰਟ ਵਾਸਤੇ ਆਪਣੇ ਆਪ ਚੱਲਦੀ ਹੈ। ਅਗਰ ਤੁਸੀਂ ਬੰਦ ਕਰਨਾ ਚਾਹੁੰਦੇ, ਕੋਈ ਬਟਨ ਦੱਬ ਦਿਓ ਤਾਂ ਬੰਦ ਹੋ ਜਾਏਗੀ।
ਅੱਛਾ, ਬਸ ਠੀਕ ਹੈ ਜੀ।
ਇਹ ਫੀਚਰ ਹੈ ਸਮਾਰਟ ਕੀ ਦਾ।
ਹਾਂ ਪ੍ਰਧਾਨ, ਗੱਡੀ ਨੂੰ ਵੀ ਕੱਟੂਗਾ, ਗੱਡੀ ਨੂੰ ਵੀ ਕੱਟੂਗਾ।
ਹੈ ਗੱਡੀ ਵਾਲੀ ਕੰਮ ਹੋ ਗਿਆ ਬਈ। ਗੱਡੀ ਵੀ ਨਹੀਂ ਫੰਕਸ਼ਨ
ਲਓ ਜੀ ਬਾਈ, ਮੱਥਾ ਟੇਕਣ ਲੱਗੇ।
ਛੋਟੇ ਕਿਤੇ ਇਹ ਵੀ ਦੇਖ ਲਈਏ।
ਵਾਹਿਗੁਰੂ ਸੱਚੇ ਪਾਤਸ਼ਾਹ ਬਾਈ, ਬਰਕਤਾਂ ਪਾਈ। ਤਿਆਰੀ ਆ ਬਾਈ ਘਰ ਨੂੰ ਜਾਣ ਦੀ ਹੁਣ।
ਪ੍ਰਧਾਨ ਹਟਦਾ ਨਹੀਂ ਹੈਗਾ, ਤੋਰ ਕੇ ਹਟਿਆ।
ਤੋਰ ਕੇ ਚੁਆਇਸ ਹੁੰਦੀ ਆਪਣੀ ਆਪਣੀ ਸਭ ਦੀ।
ਚਲੋ ਵਧੀਆ ਪ੍ਰਧਾਨ ਜੀ, ਆਏ ਆ ਵੀ ਮਸ਼ੀਨਰੀ ਆਉਣੀ ਚਾਹੀਦੀ ਪਿੰਡ 'ਚ, ਲੋਹਾ ਵਧੂਗਾ ਆਪਣਾ ਹੀ ਫਾਇਦਾ ਹੈ।
ਖੇਤੀ ਕੰਮ ਕਰੂਗਾ ਜੀ।
ਨਹੀਂ ਯੂੰ ਯੂੰ ਪ੍ਰਧਾਨ ਜੀ ਮਸ਼ੀਨਰੀ ਵਧੀਆ ਆ ਰਹੀ ਹੈ, ਖੇਤੀਬਾੜੀ ਵੀ ਵਧੀਆ ਹੋ ਰਹੀ ਹੈ ਕਿ ਨਹੀਂ?
ਹਾਂ ਹਾਂ।
ਖੇਤ ਵਧੀਆ ਵਾ ਹੁੰਦੇ, ਫਸਲਬਾੜੀ ਵੀ ਵਧੀਆ ਨਿਕਲਦੀ ਹੈ।
ਇੱਕ ਦੂਜੇ ਨੂੰ ਦੇਖ ਕੇ ਕਰਦੇ ਹੀ ਆ ਬਈ, ਇਹ ਨਹੀਂ ਗੱਲ।
ਹਾਂ ਕੰਮ ਹੈ। ਹਾਂ ਚਲੋ ਫੇਰ ਵੀ 10 12 10 ਲੱਖ ਰੁਪਏ ਲਾਉਣਾ ਖੇਲ ਹੀ ਪਈ ਹੈਗੀ, ਲਾ ਕੇ ਬੰਦਾ ਕੰਮ ਕਰੇ ਉਹਦੇ ਵਰਗੀ ਮੌਜ ਵੀ ਹੈ ਨਹੀਂ ਪ੍ਰਧਾਨ।
ਹੂੰ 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 ਹੂੰ
ਲੈ ਲਿਆ ਭਾਈ ਮੋਰਿੰਡੇ ਤੇ ਅਸੀਂ ਟਰੈਕਟਰ। ਚੱਲੀਏ ਪ੍ਰਧਾਨ ਜੀ?
ਹੂੰ ਚੱਲ ਜੀ, ਓਕੇ।
ਚਲੋ ਭਾਈ ਚੱਕੀਏ ਗੱਡੀ, ਪ੍ਰਧਾਨ ਵਾਲੀ ਗੱਡੀ ਖੜੀ ਇੱਧਰ, ਆਹ ਗੱਡੀ ਖੜੀ ਇੱਧਰ। ਹਾਂਜੀ ਬਾਈ ਜੀ, ਮੁੰਡੇ ਨੂੰ ਕਹਿੰਦੇ ਦੇ ਕੇ ਥਾਪੀ ਤੋਰਤਾ ਵੀ ਚੱਲ ਸਿੰਘ। ਅਮਨਪ੍ਰੀਤ ਸਿੰਘ, ਅਮਨਦੀਪ ਆ ਪਤਾ ਨਹੀਂ ਪ੍ਰੀਤ ਆ ਪ੍ਰਧਾਨ ਹੈ।
ਹਾਂ ਬਈ, ਐ ਨਹੀਂ ਪਤਾ ਕਰਿਆ ਹੈਗਾ ਵੀ ਕਿਆ ਹੈ।
ਹਾਂ ਲੈ ਭਾਈ ਮੁੰਡਾ ਮੂਰੇ ਮੂਰੇ, ਬਾਕੀ ਗੱਡੀਆਂ ਪਿੱਛੇ ਜਾਉਂਗੇ ਹੁਣ।
ਚਲ।
ਛਤਰੀ ਛੁਤਰੀ ਬਾਈ ਇਹਨਾਂ ਨੇ ਏਜੰਸੀ ਮਾਤੇ ਲਵਾਉਣੀ ਹੈ, ਉਹ ਲਿਖਾਤੀ ਇਹਨਾਂ ਨੂੰ ਵੀ ਹੁੱਡ ਤੇ ਬੇਟ
ਵੇਟ ਇਹ ਰਹਿ ਗਏ।
ਇਹ ਰਹਿ ਗਏ, ਫੇਰ ਲੱਗੂਗੇ। ਤੇ ਟਰੈਕਟਰ ਹੋ ਗਿਆ ਹੁਣ, ਟਰੈਕਟਰ ਘਰ ਨੂੰ ਪਹੁੰਚ ਹੋਏ ਨਹੀਂ ਅੱਜ ਪ੍ਰਧਾਨ ਹੈ।
ਹਾਂ, ਬਸ ਪਹੁੰਚਾ।
ਹਾਂ ਟਾਇਰ ਬਾਈ ਦੇ ਥੋੜੀ ਜਿਹੀਆਂ ਬਾਹਰ ਕਢਾਤੇ ਤੇ ਗੁੱਲੀਆਂ ਦੂਏ ਲੋਟ ਪਵਾਤੀਆਂ ਘਮਾ ਕੇ।
ਹੂੰ ਹੂੰ
ਆ ਦੇਖੋ ਵੀ ਵਿੱਚ ਜਿਹੜੀ ਜਗ੍ਹਾ ਉਹ ਵੱਧ ਗਈ, ਗੈਪ ਪਹਿਲਾਂ ਹੈ ਨਹੀਂ ਤਾਂ।
ਵਧ ਗਿਆ, ਅਮਨੇ ਆਪਾਂ ਨੇ ਵੀ ਕਰਾਉਣੇ ਏਦਾਂ।
ਕਰਾਉਣੇ ਆ, ਮੈਂ ਤਾਂ ਆਪ ਕਰਾਉਣੇ ਪ੍ਰਧਾਨ,
ਹਾਂ, ਮੈਨੂੰ ਟਰੈਕਟਰ 'ਚ ਹੱਥ ਨਹੀਂ ਫਸਦਾ ਹੈਗਾ।
ਕਿਉਂਕਿ ਮਿੱਟੀ ਪੈ ਜਾਂਦੀ ਆ ਜਾਂ ਧੂੰ ਹੁੰਦੇ ਨਹੀਂ, ਜ਼ਿਆਦਾ ਪਾਣੀ ਮਾਰੀ ਜਾਂਦੇ ਫਿਰ ਰੰਗ ਉਤਰ ਜਾਂਦਾ।
ਹਾਂ ਹਾਂ,
ਤਾਂ ਮੈਂ ਵੀ ਗੁੱਲੀਆਂ ਘਮਾ ਕੇ ਪਾ ਦੇਣੀ ਆ ਵੀ ਬਹੁਤੇ ਬਾਹਰ ਨਹੀਂ ਆਉਂਦੇ, ਠੀਕ ਹੈ।
ਨਾ ਨਾ, ਵਧੀਆ। ਉਹ ਮੈਨੂੰ ਬਾਈ ਅਮਨ ਨੇ ਸਾਲਾ ਦੇਖ ਨਹੀਂ ਰਿਹਾ।
ਲਓ ਜੀ ਬਾਈ, ਪੂਰੀ ਦਾ ਤਾਂ ਆਹੀ ਕੰਮ ਹੈ ਵੀ ਇਹਨੇ ਦਾਤੀ ਛੱਡਣੀ ਹੋਣੀ ਹੈਗੀ ਆ। ਡਿਸਕਵਰੀ ਲੋਟ ਆਉਂਦਾ ਇਹਦੇ ਪੂਰੇ ਦਾ ਉਹ ਕੰਮ ਹੈਗਾ, ਡਿਸਕਵਰੀ 'ਤੇ ਕਾਰਟੂਨ ਜਿੰਦੀ ਆਏ ਕਰਦੇ।
ਨਹੀਂ ਆਉਂਦੀ। ਆ ਦੇਖ ਇੱਧਰ ਲੋਟ ਨਹੀਂ ਆਉਂਦਾ, ਦੇਖ।
ਹਾਂ ਇਹਦਾ ਪ੍ਰਧਾਨ ਹਰਾ ਹੋ ਜਾਣਾ ਫੇਰ ਆ ਡਿਸਕ
ਕਿਹੜਾ? ਹਾਂ, ਹੋ ਜਾਣਾ ਹਰਾ ਇਹ।
ਸਪਰੇ ਦਾ।
ਬਾਈ ਪਾਸ ਕਰਤਾ ਮੈਂ ਕਿ ਮੈਂ ਹਰਾ ਕਰ ਦੇਣਾ ਤੈਨੂੰ।
ਬਾਈ ਇੱਕ ਗੱਲ ਹੋਰ ਹੈ, ਪ੍ਰਧਾਨ ਨੇ ਦੱਸਿਆ, ਕਹਿੰਦਾ ਵੀ ਆਹ ਝੱਲੀਆਂ ਪਿੰਡ ਦਾ ਬੰਨਾ ਹੈ। ਆਏ ਆਏ ਆਏ
ਬੰਨੇ ਪਰ ਅਮਨੇ ਬਹੁਤ ਦੇਖ ਲਾ, ਸਿੱਧੀ ਆਉਂਦੀ ਬੱਟ ਆ ਰੋਡੀ ਰਾਂ ਦੇ ਘਰ ਕੋਲ, ਫਿਰ ਮੁੜ ਗਈ ਆ ਸਾਹਮਣੇ ਚਲੇ ਗਈ, ਫਿਰ ਐ ਮੁੜ ਗਈ, ਫਿਰ ਉਹ ਸਿੱਧੀ ਜਾ ਕੇ, ਫਿਰ ਐ ਜਾ ਕੇ ਉਹ ਉੱਥੇ ਤੇ ਫੇਰ ਆ।
ਹਾਂ ਹਾਂ, ਕਿੰਨੇ ਐਲਬੋ ਜੇ ਬਣੇ ਵੇ। ਪੂਰੀ ਨਕਸ਼ਾ ਤੁਸੀਂ ਪਾਸ ਕਰਿਆ ਦਾ।
ਅਸੀਂ ਉਹ ਮਾਸ ਕਰਿਆ ਤਾਂ ਇੱਥੇ ਤੇ ਸਾਰਾ ਖੇਤ ਬਾਹ ਹੋ ਜਾਂਦਾ, ਤਿਕੋਣਾ ਖੇਤ ਨਹੀਂ ਬਾਹ ਹੁੰਦਾ।
ਹਾਂ ਖੁੰਝੇ ਰਹਿ ਜਾਂਦੇ ਆ।
ਹਾਂ, ਨਹੀਂ ਉੱਧਰਲੇ ਤੇ ਕਿੰਨਾ ਚੌੜਾ, ਇੱਧਰ ਕਿੰਨਾ ਚੌੜਾ, ਕਿਹੜੇ ਹਿਸਾਬ ਨਾਲ ਬਾਹ ਹੁੰਦਾ।
ਮੱਛਰ ਖਾ ਲਿਆ।
ਤੂੰ ਮੱਛਰ ਨੇ ਖਾ ਲਿਆ? ਤੂੰ ਵੀ ਤਾਂ ਰਾਤ ਨੂੰ ਚਿਮੜਿਆ, ਦਿਨ ਚ ਕਿੱਥੇ ਗਿਆ ਪਤਾ?
ਆਹਾ, ਮੈਂ ਪਨੀਰ ਦਾ ਛਿੱਟਾ ਨਹੀਂ ਦਿੱਤਾ, ਦੇਖ ਲੈ ਇਹਨਾਂ ਨੇ।
ਦੁਬਾਰਾ ਫੇਰ
ਹਾਂ, ਦੇਖ ਲੈ ਲੱਛਣ ਇਹਨਾਂ ਦੇ।
ਅਮਨ ਕਹਿੰਦਾ ਵੀ
ਇਹ ਰਿਜੈਕਟ ਮਾਲ ਹੈ, ਪਰ ਬਾਈ ਦੇਣਾ ਪਾਕਿਸਤਾਨ ਵਾਲਿਆਂ ਨੂੰ, ਜਿਹਨਾਂ ਨੇ ਲੈਣਾ ਦੱਸ ਦਿਓ।
ਕੰਮ ਨਹੀਂ ਕਰਦੇ
ਪਤਾ ਸਾਨੂੰ ਦੁਪਹਿਰੇ ਨੂੰ ਮੋੜ ਦੇਣਾ ਵੀ ਰੋਟੀਆਂ ਦਾ ਖਰਚਾ।
ਪ੍ਰਧਾਨ, ਕਿ ਸਾਨੂੰ ਆਸ ਹੈ ਤੇਰੇ ਪਰ, ਤੈਨੂੰ ਤਾਂ ਹੀ ਫੋਨ ਕਰਦੇ।
ਦੇਖ ਲੈ, ਇਹ ਜੇ ਲੱਛਣ ਇਹਨਾਂ ਦੇ।
ਅਮਨ ਕਹਿੰਦਾ ਵੀ ਭੂਰੀ ਦੇ ਹੱਥ ਦੀ।
ਬਹੁਤ ਸੋਹਣੇ ਮੋਬਾਈਲ ਲਈ ਨਾ ਬੈਠੇ ਆਏ ਆਏ ਵੀਡੀਓ ਦੇਖਣਾ
ਪੂਰੀ ਪਤਾ ਪਤਾ ਗੱਲ ਕਿਆ ਹੈ, ਇਹ ਕਹਿੰਦੇ ਜਿਹੜੀ ਤਾਂ ਇੱਕ ਦਿਨ ਪਹਿਲਾਂ ਬੀਜੀ ਹੈ ਵੀ ਉਹ ਕੱਲੀ ਕੱਲੇ ਦਾਣਾ ਜੰਮਿਆ ਏ, ਉਹ ਚੀਜ਼
ਹਾਂ।
ਕਿਆ ਲੇਖਾ ਮੈਂ ਕਹਿੰਦਾ।
ਦਾ ਫਰਕ। ਹਾਂ
ਹਾਂ, ਇਹ ਤਾਂ ਬੀਜਦੇ ਹੋ ਨਹੀਂ ਤੇ ਕਦੇ ਜਿਹੜੀ ਮੈਂ ਲੈਦੀ ਬੀਜਦਾ
ਹੂੰ
ਇੱਕ ਵਾਰ ਬਾਈ ਮੈਰਪੂਰੀ ਨੇ ਬੀਜੀ, ਉਹ ਤੂੰ ਹੀ ਨਹੀਂ ਜੰਮੀ, ਤੰਗ ਆ ਗਿਆ ਸੀ।
ਫੇਰ ਉਹੀ ਤੁਹਾਨੂੰ ਦੱਸਦਾ ਆ, ਉਹੀ ਹੱਥ ਹੁਣ ਲਾ ਕੇ ਆਏ ਆ।
ਹਾਂ
ਹੂੰ
ਇਹਨਾਂ ਨੂੰ ਬਾਅਦ ਚ ਪਤਾ ਲੱਗਣਾ ਵੀ ਇਹ ਵੀ ਨਹੀਂ ਜੰਮੀ।
ਨਹੀਂ, ਆਪਣੇ ਤਾਂ ਘਰ ਨਹੀਂ ਦੀ ਜੰਮੀ।
ਹਾਂ
ਪੂਰੀ ਦੇ ਤਾਂ ਫਿਰ ਸੁੰਡੀਆਂ ਨੇ ਖਾ ਲਈ ਤੀ ਉਹ,
ਜ਼ਿਆਦਾ ਦਿਨ ਪਈ ਰਹਿ ਗਈ।
ਸੁੰਡੀ ਪੈ ਗਈ ਉਹਨੂੰ
ਐਤਕੀ ਪੂਰੀ ਨਵੇਂ ਤਰੀਕੇ ਕੇ ਬੀਜਣੀ ਆਪਾਂ ਨੇ, ਸੁੰਡੀ ਨਾ ਪਵੇ ਜਿਹੜੀ ਵਿੱਚ ਸਪਰੇਅ ਨਹੀਂ।
ਐਤਕੀ ਆਪਾਂ ਨੇ ਖੇਤ 'ਚ ਛਿੱਟਾ ਇੱਕ ਨਹੀਂ ਮਾਰੇ ਹੋਣਾ, ਬੀਜਣੀ ਹੋਣੀ ਆਪੇ ਜੰਮੇ ਹੋਣੀ।
ਬਾਕੀ ਉਦਾਂ ਠੀਕ ਆ, ਇਹਨੇ ਵਿੱਚ ਬੂਟਿਆਂ ਮਾ ਨਹੀਂ ਵੱਜਿਆ ਨਾ, ਬੂਟੇ ਨੂੰ ਅਸਰ ਕਰਦਾ ਪੂਰੀ ਦਵਾਈ ਉਹ।
ਅਰਜ ਕਰ ਜਾਂਦੀ ਹੁੰਦੀ ਆ। ਆਦੇ ਪੱਤਾ ਸੁੱਕੂ ਨਹੀਂ ਗਿਆ
ਇੱਕਣਾ ਖਾਲਾਂ ਉਛਲਦੀਆਂ ਹੋਣੀਆਂ।
ਪੂਰੀ। ਨਹੀਂ ਜੇ ਤੂੰ ਪਾਪਾ ਐ ਲੈ ਕੇ ਕਰਦਾ ਨਾਲ ਨਾਲ ਐ ਫਿਰ
ਉਹ ਬਸ ਕੰਮ ਵੀ ਕਰਨਾ ਮਾੜਾ ਮੋਟਾ, ਉਹ ਜਮੇ ਥੋੜੋ ਵਿਹਲੇ ਹੋ ਜਾਣਾ
ਹਾਂ ਇਹ ਤਾਂ ਹੈ।
ਹੌਲਾ ਵੀ ਹੋਣਾ ਪਤਾ ਨਹੀਂ ਤੋਂ ਐ ਫਿਕਰ ਤਾਂ ਖਾਸੀ ਹੈ ਸਰੀਰ ਦੀ ਆਪਣੇ ਦੀ।
ਕਿਹਦੀ?
ਹਾਂ, ਤਾਂ ਹੀ ਕੰਮ ਲਈ ਜਾਂਦੇ ਤੁਸੀਂ।
ਹਾਂ ਹਾਂ, ਹੋਰ ਕਿਆ।
ਯਾਰ। ਇਹ ਤਾਂ ਤੂੰ ਕਿਆ ਦੱਸ ਸਾਨੂੰ, ਪਾਕਿਸਤਾਨ ਨੂੰ ਕਹਿਣਾ ਵੀ ਜੇ ਲੋੜ ਹੈ ਇਹਦੇ ਲਈ ਲੈ ਜਾਓ, ਲੈ ਜਾਓ, ਅਸੀਂ ਆਪ ਛੱਡ ਜੂਗੇ।
ਹਾਂ, ਲੈ ਜਾਓ, ਤਿੰਨ ਚਾਰ ਬੰਦੇ ਵਿਹਲੇ ਆ। ਉਹ ਯਾਰ ਉੱਥੇ ਵੀ ਖਰਚਾ ਕਰਨਾ ਉਹਨਾਂ ਨੇ, ਉਰੇ ਛੱਡ ਜਾਣੇ।
ਲੈ ਉਹਨਾਂ ਨੇ ਬੜੀ ਤੋਪ ਦੇ ਮੂਹਰੇ ਖੜਾ ਕੇ ਗੋਲੀ ਮਾਰਨੀ,
ਲੈ
ਅਗਲਾ ਕਹਿੰਦਾ ਚੱਕੋ punjab ਵਾਲੇ ਆਪਣਾ।
ਉੱਧਰ ਤੇ ਛੱਡ ਦੇਣੇ ਮੂਹਰੇ ਲਾ ਕੇ।
ਰਾਤ ਮਾੜਾ ਜਿਹਾ ਸੁੱਖ ਦਾ ਸੁਨੇਹਾ ਆਇਆ ਤਾਂ ਵੀ ਚਲੋ ਹਟ ਗਈ ਜੰਗ, ਵਧੀਆ ਹੋਇਆ। ਚਲੋ ਬਾਕੀ
ਹੋ ਜਾਣਾ ਠੀਕ ਹੈ ਪ੍ਰਧਾਨ, ਹੋ ਜਾਣਾ।
ਪਰਮਾਤਮਾ ਜਾਣੀ ਆ, ਠੀਕ ਹੋ ਜਵੇ ਵਧੀਆ ਮਨੇ।
ਬਾਈ ਆ ਪੂਰੀ ਇਹਨਾਂ ਦੇ ਖੇਤ ਦੇ ਸਾਹਮਣੇ ਗੁੱਗਾ ਮਾੜੀ ਐ। ਇਹ ਮਾਲਾ ਚੱਲੀਆਂ ਦੀ ਸਾਂਝੀ ਹੋ ਨਾ ਪ੍ਰਧਾਨ ਜੀ।
ਹਾਂਜੀ ਭਾਈ।
ਗਾਹਾਂ ਦੂਆ ਵੀ ਆ ਉਹਤੇ, ਗਾਹਾਂ ਨੂੰ ਉਹ ਦੂਆ
ਦੂਆ ਗਾਹਾਂ ਬਾਈ ਝੱਲੀਆਂ ਪਿੰਡ ਦਾ ਸੇਵੇ ਐ।
ਜਹਾਜ਼ ਚੜਾਊ।
ਜਹਾਜ਼ ਚੜਾਓ ਏਅਰਪੋਰਟ, ਏਅਰਪੋਰਟ ਹੈ।
ਹਾਂ ਏਅਰਪੋਰਟ ਵੀ ਆ।
ਇੱਕ ਵਾਰ ਜਹਾਜ਼ ਚੜ ਕੇ ਮੁੜ ਕੇ ਤਾਂ ਨਹੀਂ ਆਉਂਦਾ ਬੰਦਾ।
ਲੈ ਉੱਥੇ ਵਾਲਾ ਆਪਾਂ ਮੁੜਦਾ ਹੀ ਨਹੀਂ, ਉਹ ਨਹੀਂ ਮੁੜਦਾ।
ਹਾਂ, ਉਹ ਫਿਰ ਧਰਤੀ ਦੇ ਪਾਰ ਦਾ ਵੀਜ਼ਾ ਲੱਗਦਾ ਲੱਗਦਾ ਹਰ ਵਾਰ।
ਆਰ ਪਾਰ, ਆਰ ਪਾਰ ਦੀ ਲੜਾਈ ਆ।
ਠੀਕ, ਚੱਲ ਠੀਕ ਆ ਭਾਈ, ਲੱਗਿਆ ਰਹਿ ਹੌਲੀ ਹੌਲੀ ਹੁਣ ਨਿਬੇੜ ਦੇ ਕੰਮ। ਵੈਸੇ ਕੱਖ ਜਿਹਾ ਬਾਈ ਮਰਿਆ ਤਾਂ ਹੈਗਾ ਇਹ। ਹੁਣ ਤੁਸੀਂ ਦੱਸਿਓ ਵੀ ਪੂਰੀ ਸਪਰੇਅ ਨੇ ਕੰਮ ਕਰਿਆ ਕਿ ਨਹੀਂ ਕਰਿਆ।
ਇਹਨੇ ਫਿਰ ਹਰਾ ਹੋ ਜਾਣਾ ਜਿਹੜਾ ਮਰਿਆ ਨਹੀਂ ਹੈਗਾ
ਹੁਣ ਆਪਾਂ ਨੇ ਖੁਰਪਾ ਉਹ ਫੇਰ ਦੇਣੀ ਕੋਹਲੀ।
ਸਾਰੇ ਚ।
ਹਾਂ ਲੈ
ਹਾਂ ਹਾਂ
ਜੰਟੇ ਪਾਣੀ ਮੰਗਦਾ ਗੰਨਾ ਤੇਰਾ ਯਾਰ।
ਆਹ ਤਾਂ ਹੀ ਖਾਲਾ ਸਾਫ ਕਰਤਾ ਤਾ।
ਹਨਾ।
ਹਾਂ, ਪਰ ਹੈ ਪੂਰੀ ਦੇ 85 ਗੰਨਾ ਬਾਈ ਇਹ।
85 ਨਹੀਂ ਹੈਗਾ ਇਹ, ਆ ਦੋ ਕਿਆਰੇ 85 ਨੇ, ਤਿੰਨ ਦੋ ਉਹ ਪਰਲਾ 19 ਆ।
ਹਾਂ ਨਹੀਂ ਤਾਇਆ 19 ਲੈ ਕੇ ਰੇੜੇ ਪਰ।
ਇਹ ਤਾਂ ਗੁਪਤ
ਤੈਂ ਦੇਖਿਆ ਇਹ ਕਿਹੜਾ ਗੰਨਾ
85 ਦਾ ਪ੍ਰਧਾਨ ਜੀ ਗੁਪਤ ਲਾਇਆ ਹੈ ਵੀ ਪਤਾ ਨਹੀਂ ਲੱਗੇ ਕਿਸੇ ਨੂੰ।
19 ਦਾ ਵੀ ਬਾਅਦ ਚ ਬਹੁਤ ਕੰਮ ਦਾ ਮਿੱਠਾ ਬਣਿਆ,
ਹੂੰ
ਹੈਂ?
19 ਦਾ ਵੀ ਬਹੁਤ ਕੰਮ ਦਾ ਮਿੱਠਾ ਬਣਿਆ।
ਹਾਂ ਹਾਂ, ਰੋਟੀ ਦੱਸ ਦੇਣਾ ਵੀ ਆ ਤੇ ਇੱਥੇ ਨੂੰ ਕੱਢ ਲੈ ਦਰਵਾਜ਼ਾ ਜਾਂ ਵੀ ਇੱਥੇ ਪਟ ਲਈ ਰੋਜ਼ ਦੱਸ ਕੇ
ਲੈ ਆ ਦੇ ਲੈ ਕਿੰਨਾ ਕਾਰਤੂਸ ਸੜਿਆ ਵਾ।
ਰੋਡੀ ਰਾਂ ਨੇ।
ਹਾਂ ਉਹੀ ਸੜਦੇ ਆ, ਦੇਖ ਲਫਾਫੇ
ਪੂਰੀ ਉਹ ਬੂਟੇ ਸਾਰੇ ਚੱਲੇ।
ਨਾਰੀਅਲ ਪੀ ਕੇ ਆਏ ਆਉਂਦਾ।
ਹਾਂ ਠਾ ਤੂੰ ਐਂ ਦੱਸ ਵੀ ਆਪਾਂ ਦੋ ਨਸਲਾਂ ਲਿਆਏ ਤੇ ਵਧੀਆ ਕਿਹੜੀ ਚੱਲੀ?
ਹਾਂ 9 ਉਹ ਦੱਸਤਾ, ਉਹ ਦੁੰਗੜੀ ਜੀ ਖੜੀ ਆ।
ਨੌ ਪਰੇ
ਆ 9 ਦੀਆਂ ਦੋ ਲੈਣਾ ਦੇਖ ਲੈ।
ਵੀ ਉੱਪਰ ਤੇ ਬਰਾਬਰ ਹੈ ਨਾ।
ਹਾਂ ਦੋ 9 50 ਆਪਾਂ 9 ਦੀਆਂ ਲਿਆ ਤੇ ਬਾਕੀ 50 ਆਪਾਂ ਦੂਈਆਂ ਲਿਆ ਤੇ 9 ਵਧੀਆ ਚੱਲੀ ਆ।
ਨੌ ਵਧੀਆ ਚੱਲੀ ਹੈ, ਦੂਈ ਨਹੀਂ ਚੱਲੀ।
ਦਸਤਾ ਉਹ ਬਿੰਗੜੇ ਤਿੰਗੜੇ ਜਿਹੇ ਪੱਤਾ ਕਿੱਥੇ ਆ ਉਹਦਾ ਬੂਟੀ ਕਿੱਥੇ ਨੇ ਨਾ ਉਹ ਖੁਰਚਣੀ ਖਾਲ
ਹੁਣ ਤਾਂ ਕਰਨਾ ਕੰਮ ਕਿ ਚਾਣਾ ਕਰਨ ਨੂੰ? ਚਲੋ ਭਾਈ, ਇਹ ਨਹੀਂ, ਇਹਦਾ 4 ਸਿਲੰਡਰ ਹੈ, 4 ਦੇ ਵੀ 5 ਏ ਲੱਗਦਾ ਮਨ ਤਾਂ।
ਹਾਂ ਇਹ 6x6 ਲੱਗਦਾ।
ਲਾ ਦੇਣਾ ਆਪ ਤੋਂ ਵੀ ਜੇ ਨਾ ਜਾਂਦਾ ਮੈਂ ਆ ਖੁਰਚ ਤੇ ਦੇ ਹੁਣ ਉਹ ਵੀ ਕਰ ਚੱਕਦਾ ਨਹੀਂ ਤੂੰ
ਪੂਰੀ ਦੱਸ, ਤੈਨੂੰ ਖੁਰਚਣਾ ਬੰਦ ਕਰਕੇ ਮੀਂਹ ਪਵਾ ਦਈਏ?
ਨਾ ਹੁਣੇ ਨਹੀਂ ਪਾਉਣਾ ਇਹਨੂੰ, ਕੰਮ ਬਹੁਤ ਆਏ ਆ।
ਹਾਂ ਲੈ।
ਤੇਰਾ।